ਯਾਰ।
ਆ ਤੋ ਹੈ ਨਾ ਪੁਰਾਣਾ ਗਾਣਾ ਇੱਕ, "कुछ तो लोग कहेंगे, लोगों का काम है कहना।" ਸੋ ਦੇਖੋ, ਪਤਾ ਗੱਲ ਕੀ, ਕਿਸ ਨੇ ਕਿਸ ਨੇ ਕੁਛ ਤੇ ਗੱਲ ਕਹਿਣੀ ਕਹਿਣੀ ਹੈ। ਗੱਲ ਹੈ ਕਿ ਸਾਡੀ ਨੀਅਤ ਕੀ ਹੈ, ਸਾਡਾ ਇਰਾਦਾ ਕੀ ਹੈ। ਤੁਸੀਂ ਕਿਹਾ ਤੁਸੀਂ ਪਹਿਲੀ ਵਾਰ ਆਏ ਹੋ, ਇਹੋ ਜਿਹੀ ਗੱਲ ਨਹੀਂ ਹੁੰਦੀ, ਪਹਿਲੀ ਵਾਰ ਤੇ ਨਹੀਂ ਆਏ, ਰੋਜ਼ ਆਉਣ ਜਾਣਾ ਹੈ। ਲੇਕਿਨ ਇਹ ਕੁਦਰਤੀ ਗੱਲ ਹੈ। G20 ਤੁਸੀਂ ਗੱਲ ਕੀਤੀ ਹੈ ਕਿ G20 ਦੇ ਬਾਅਦ ਕੀ ਹੋਏਗਾ। G20 ਸਾਡੇ ਵਾਸਤੇ ਐਂਡ ਨਹੀਂ ਹੈ, ਇੱਕ ਬਿਗਨਿੰਗ ਸਮਝ ਸਕਦੇ ਹੋ ਕਿ ਚਲੋ ਇਸੇ ਬਹਾਨੇ ਆਪਾਂ ਇੱਕ ਸ਼ੁਰੂਆਤ ਕੀਤੀ ਹੈ। ਲੇਕਿਨ ਇਹ ਸ਼ੁਰੂਆਤ ਜਿਹੜੀ ਹੈ, ਇਹ ਲਗਾਤਾਰ ਚੱਲੇਗੀ। ਜਿਹੜੀ ਇੰਕਰੋਚਮੈਂਟਸ ਨੇ ਆਪਾਂ ਹਟਾਵਾਂਗੇ, ਜਿਹੜੀ ਸਫਾਈ ਨਹੀਂ ਹੈ ਉਹ ਸਫਾਈ ਕਰਾਂਗੇ, ਜਿੱਥੇ ਗ੍ਰੀਨਰੀ ਨਹੀਂ ਹੈ ਉੱਥੇ ਹਰਿਆਲੀ ਕਰਾਂਗੇ। ਤੁਸੀਂ ਵੇਖਿਆ ਸ਼ਹਿਰ 'ਚ ਫੁੱਲ ਲੱਗ ਰਹੇ ਨੇ, ਇਹ ਹਰ ਸਾਲ ਲੱਗਿਆ ਕਰਨਗੇ। ਇਸ ਬਹਾਰ ਦੇ ਫੁੱਲ ਨੇ ਸਰਦੀਆਂ ਦੇ, ਗਰਮੀਆਂ 'ਚ ਫਿਰ ਲਾਵਾਂਗੇ। ਸੋ ਸ਼ਰਬਸ ਲਾਵਾਂਗੇ ਜਿਹੜੇ ਫੁੱਲ ਖਿੜਦੇ ਨੇ, ਕਦੇ ਕਦੇ ਪੱਤੇ ਰਿਹਾ ਕਰਨਗੇ ਉਹਨਾਂ ਦੇ। ਤੁਸੀਂ ਸ਼ਹਿਰ 'ਚ ਮਹਿਸੂਸ ਕਰੋਗੇ ਫਰਕ। ਹੁਣ ਪਾਰਕਿੰਗ ਦਾ ਤੁਹਾਨੂੰ ਕੁਈਨਜ਼ ਰੋਡ ਤੇ ਫਰਕ ਪਿਆ ਕਿ ਨਹੀਂ ਪਿਆ? ਚਿੱਤਰਾ ਥੀਏਟਰ ਅੱਗੇ ਸਫਾਈ ਹੋਈ ਕਿ ਨਹੀਂ ਹੋਈ? ਗੋਲ ਬਾਗ ਦੇ ਲਾਗੇ ਸਫਾਈ ਹੋਈ ਕਿ ਨਹੀਂ? ਦੱਸੋ ਮੈਨੂੰ, ਹੋਈ ਕਿ ਨਹੀਂ ਹੋਈ? ਹੋ ਰਹੀ ਹੈ ਨਾ? ਔਰ ਪਿਛਲੇ 2 ਮਹੀਨੇ ਤੋਂ ਸਾਫ਼ ਰਹਿ ਰਿਹਾ ਉੱਥੇ ਕੋਈ।
ਜੋ ਅੱਜ ਰੇਹੜੀਆਂ ਚੁਕਾਈਆਂ ਗਈਆਂ ਨੇ, ਫੜੀਆਂ ਚੁਕਾਈਆਂ ਗਈਆਂ ਨੇ, ਜੋ ਰੋਜ਼ ਜਿਹੜੇ ਕਮਾਉਂਦੇ ਨੇ ਹੈਂਡ ਟੂ ਮਾਊਥ ਨੇ, ਉਹਨਾਂ ਵਾਸਤੇ?
ਦੇਖੋ, ਇਸ ਤਰ੍ਹਾਂ ਹੈ, ਡੀਸੀ ਸਾਹਿਬ ਨੇ ਬਹੁਤ ਸੋਹਣੀ ਗੱਲ ਕੀਤੀ ਹੈ ਕਿ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਕੋਈ ਵੀਰ ਜਿਹੜਾ ਕਾਰੋਬਾਰ ਕਰ ਰਿਹਾ ਉਹਨੂੰ ਨੁਕਸਾਨ ਹੋਵੇ, ਲੇਕਿਨ ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਜਿਹੜੀ ਸ਼ਹਿਰ ਦੀ ਦਿੱਖ ਹੈ ਉਹ ਖਰਾਬ ਹੋਵੇ। ਸੋ ਰਲ ਮਿਲ ਕੇ ਉਹਨਾਂ ਨੂੰ ਵੀ ਕਿਤੇ ਰਿਹੈਬਿਲਿਟੇਟ ਕਰਾਂਗੇ, ਲੇਕਿਨ ਜਿਹੜੇ ਸਾਡੇ ਮੇਨ ਚੌਂਕ ਨੇ, ਮੇਨ ਸੜਕਾਂ ਨੇ, ਮੇਨ ਬਾਜ਼ਾਰ ਨੇ, ਅਸੀਂ ਉੱਥੇ ਇੰਕਰੋਚਮੈਂਟਸ ਨਹੀਂ ਹੋਣ ਦਾਂਗੇ।
ਹੁੰਦੇ ਰਹਿਣਗੇ, ਪਰ ਜਿਹੜਾ ਕ੍ਰਾਈਮ ਦਿਨ ਤੋਂ ਦਿਨ ਵੱਧ ਰਿਹਾ, ਲੋਕ ਆਪਣੇ ਆਪ ਨੂੰ ਸੜਕਾਂ ਤੇ ਸੇਫ ਨਹੀਂ ਮੰਨ ਰਹੇ।
ਦੇਖੋ, ਆਪਾਂ ਹੁਣ ਦੇਖੋ, ਇਹ ਵੀ "कुछ तो लोग कहेंगे" ਵਾਲੀ ਗੱਲ ਹੈ ਕਿ ਕ੍ਰਾਈਮ ਤੇ ਦੇਖੋ, ਜਦੋਂ ਦੇ ਇਨਸਾਨੀਅਤ ਬਣੀ ਉਦੋਂ ਕ੍ਰਾਈਮ ਚੱਲ ਰਿਹਾ ਹੈ। ਅਸੀਂ ਪਿਛਲੇ ਦਿਨਾਂ 'ਚ ਘੱਟੋ ਘੱਟ ਪੰਜ ਗੈਂਗਸਟਰ ਐਨਕਾਊਂਟਰ 'ਚ ਗਏ ਨੇ, 500 ਤੋਂ ਵੱਧ ਗ੍ਰਿਫਤਾਰ ਹੋਏ ਨੇ। ਆਪਾਂ ਫਿਗਰਸ ਕਿਉਂ ਨਹੀਂ ਦੇਖਦੇ? ਜੇ ਆਪਾਂ ਨੈਸ਼ਨਲ ਫਿਗਰਸ ਦੇਖੀਏ ਤੇ ਪੰਜਾਬ, ਯੂਪੀ, ਬਿਹਾਰ, ਦਿੱਲੀ, ਆਪਣਾ ਦੂਜਾ ਰਾਜਸਥਾਨ, ਈਵਨ ਹਰਿਆਣਾ, ਅਸੀਂ ਇਹਨਾਂ ਤੋਂ ਬਹੁਤ ਚੰਗੇ ਆ। ਇੱਕ ਮੇਰੀ ਬੇਨਤੀ ਸੁਣੋ ਨਾ, ਮੇਰੀ ਬੇਨਤੀ ਸੁਣੋ। ਅਸੀਂ ਸਭ ਨਾਲੋਂ ਚੰਗੇ ਆ। ਫਿਰ ਆਪਾਂ ਚੰਗਿਆਈ ਨੂੰ ਵੀ ਥੋੜਾ ਦੇਖੋ, ਪ੍ਰੈਸ ਦਾ ਬੜਾ ਵੱਡਾ ਰੋਲ ਜੇ। ਜੇ ਆਪਾਂ ਨੈਗੇਟਿਵ, ਨੈਗੇਟਿਵ, ਨੈਗੇਟਿਵ ਕਰਦੇ ਰਹਾਂਗੇ ਤਾਂ ਲੋਕਾਂ 'ਚ ਇੱਕ ਡਿਪਰੈਸ਼ਨ ਜਿਹੀ ਆ ਜਾਂਦੀ ਹੈ। ਸਾਡਾ ਦੇਖੋ, ਅਸੀਂ ਕੰਮ ਕਰ ਰਹੇ ਹਾਂ ਨਾ, ਮਾਨ ਸਾਹਿਬ ਦੀ ਇਮਾਨਦਾਰੀ ਜਿਹੜੀ ਹੈ ਉਹਦੇ ਬਾਰੇ ਕੋਈ ਡਾਊਟ ਨਹੀਂ ਹੈ। ਅਸੀਂ ਸਾਰੇ ਕੰਮ ਕਰ ਰਹੇ ਹਾਂ। ਸਾਨੂੰ ਕੋਈ ਮਹੀਨਾ 2 ਮਹੀਨੇ ਹੁਣ ਸ਼ਹਿਰ ਵਾਸਤੇ ਦਿਓ ਆਪਣੇ ਵਾਸਤੇ, ਔਰ 6 ਮਹੀਨੇ ਘੱਟੋ ਘੱਟ ਸਾਨੂੰ ਪ੍ਰਾਂਤ ਵਾਸਤੇ ਦਿਓ, ਤੁਹਾਨੂੰ ਫਰਕ ਮਹਿਸੂਸ ਹੋਏਗਾ।
ਇਸ ਬਜਟ ਵਿੱਚ 1000 ਰੁਪਇਆ ਮਹੀਨਾ ਮਿਲੂਗਾ ਔਰਤਾਂ ਨੂੰ, ਜੋ ਆਸ ਕਰ ਰਹੇ ਨੇ ਇੱਕ ਸਾਲ?
ਦੇਖੋ, ਤੁਸੀਂ ਅੱਜ ਤੋਂ ਜੇ 3 ਮਹੀਨੇ ਪਹਿਲਾਂ ਮੈਂ ਕਹਿੰਦਾ ਨਾ ਲਾਈਟ ਫ੍ਰੀ ਕਰ ਦਾਂਗੇ, ਤੁਸੀਂ ਕਹੋ ਝੂਠ ਮਾਰਦੇ ਆ। ਆ ਗਿਆ ਨਾ, ਇਹ ਵੀ ਆ ਜਾਏਗਾ। ਸਾਰੇ ਜੋ ਵਾਅਦੇ ਕੀਤੇ ਤੁਹਾਡੇ ਨਾਲ ਪੂਰੇ ਨਿਭਾਵਾਂਗੇ ਆਪਾਂ।
ਦੋ ਕਮਿਸ਼ਨਰ ਬਦਲ ਚੁੱਕੇ ਨੇ, ਪਰ ਅਜੇ ਤੱਕ ਕੋਈ ਗੈਂਗਵਾਰ ਜਿਹੜੀ ਹੈ ਜਗ੍ਹਾ ਲਗਾਤਾਰ ਜਿਹੜੀ ਲੁੱਟਾਂ ਖੋਹਾਂ ਰੁਕ ਨਹੀਂ ਰਹੀਆਂ ਨੇ।
ਦੇਖੋ, ਗੈਂਗਸਟਰ ਜਿਹੜੇ ਨੇ ਉਹ ਤੇ ਸਾਡਾ ਪਾਰਟ ਆਫ ਬਣ ਚੁੱਕੇ ਆ ਨਾ। ਪੁਰਾਣੇ ਜਿਹੜੇ ਪਿਛਲੇ 20 ਸਾਲ ਸੀ, ਮਾੜੇ ਨਿਕਲੇ ਨੇ।
ਗੈਂਗਸਟਰ ਆ ਚੁੱਕੇ ਨੇ, ਹੁਣ ਅਸੀਂ ਉਹਨਾਂ ਨੂੰ ਕੰਟਰੋਲ ਕਰ ਸਕਦੇ ਹਾਂ, ਜੋ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਕਰ ਰਹੇ ਹਾਂ। ਤੁਹਾਨੂੰ ਅਸੀਂ ਸ਼ਿਕਾਇਤ ਦਾ ਮੌਕਾ ਨਹੀਂ ਦਾਂਗੇ, ਤੁਸੀਂ ਫਰਕ ਮਹਿਸੂਸ ਕਰੋਗੇ। ਥੋੜਾ ਮੌਕਾ।
ਫੜੇ ਜਾ ਰਹੇ ਨੇ ਇਸ ਵੇਲੇ ਬੜਾ ਵੱਡਾ ਮੁੱਦਾ।
ਆਪਾਂ ਨਾ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਤੁਸੀਂ ਮੈਨੂੰ ਕਾਫੀ ਸਵਾਲ ਪੁੱਛ ਲਏ ਨੇ, ਸਾਨੂੰ ਥੋੜੀ ਸਫਾਈ ਕਰਾ ਲੈਣ ਦਿਓ। 10 ਦਿਨਾਂ ਬਾਅਦ ਸਾਨੂੰ ਦੁਬਾਰਾ ਮਿਲਿਓ, ਫਿਰ ਵੇਖਿਓ ਸਫਾਈ ਸ਼ਹਿਰ ਦੀ ਹੁੰਦੀ ਕਿ ਨਹੀਂ ਹੁੰਦੀ।
ਮੰਤਰੀ ਫੜੇ ਜਾ ਰਹੇ ਨੇ ਅੱਜ ਦਿਨ।
ਜੇ ਕੋਈ ਮਾੜਾ ਕੰਮ ਕਰੇਗਾ, ਭਾਵੇਂ ਮੰਤਰੀ ਹੋਵੇ, ਸੰਤਰੀ ਹੋਵੇ, ਅਸੀਂ ਉਹਨੂੰ ਬਖਸ਼ਣਾ ਨਹੀਂ ਹੈ।
ਜੀ ਡਾਕਟਰ ਸਾਹਿਬ, ਇੱਕ ਲਾਸਟ ਦਾ ਸਵਾਲ ਮੇਰਾ ਇਹੀ ਰਹੂਗਾ ਕਿ ਪੰਜਾਬ ਦੀ ਸਥਿਤੀ ਨੂੰ ਤੁਸੀਂ ਕਿੱਦਾਂ ਵੇਖੋ? ਭਾਈ ਅੰਮ੍ਰਿਤਪਾਲ ਦੇ ਵੱਲੋਂ ਜਿਹੜੇ ਬਿਆਨਬਾਜ਼ੀ ਕੀਤੀ ਜਾ ਰਹੀ ਆ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਤੁਸੀਂ ਕਿਸੇ ਨੂੰ ਬਿਆਨਬਾਜ਼ੀ ਤੋਂ ਰੋਕ ਨਹੀਂ ਸਕਦੇ। ਕੁਐਸਚਨ ਹੈ ਅਸੀਂ ਰਿਐਕਟ ਕਿਵੇਂ ਕਰਨਾ। ਸਾਡਾ ਰਿਐਕਸ਼ਨ ਤੁਸੀਂ ਛੇਤੀ ਵੇਖੋਗੇ।
ਕੀ ਮੈਸੇਜ ਆਊਗਾ ਜੀ ਦੇਸ਼ ਵਿੱਚ ਜਿਹੜੇ ਸਿੱਖ ਬੈਠੇ ਨੇ?
ਸਿੱਖਾਂ ਨੂੰ ਕੀ ਪ੍ਰੋਬਲਮ ਹੈ ਇਹਦੇ 'ਚ? ਸਿੱਖਾਂ ਨੂੰ ਕੀ, ਉਹਨਾਂ ਨੂੰ ਕੀ ਪ੍ਰੋਬਲਮ ਹੋ ਰਹੀ ਹੈ?
ਹੋ ਰਹੀ ਹੈ ਨਾ ਜੀ। ਅੰਮ੍ਰਿਤਪਾਲ ਨੂੰ ਥ੍ਰੈਟ ਆਇਆ ਕਿ ਉਹਨੂੰ ਜਾਨੋਂ ਮਾਰਨ ਦਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਿਲੇ ਆ, ਉਹ ਕਹਿੰਦੇ
ਮੇਰੀ ਗੱਲ ਸੁਣੋ, ਆਪਾਂ ਇਹੋ ਜਿਹੀ ਗੱਲਾਂ ਨਾ ਕਰੀਏ। ਸਾਡਾ ਇਹ 'ਚ ਕੋਈ ਥ੍ਰੈਟ ਥਰੂਟ ਨਹੀਂ ਕਿਸੇ ਨੂੰ ਦੇ ਰਹੇ ਹਾਂ, ਅਸੀਂ ਤਾਂ ਗਵਰਨਮੈਂਟ ਆ।